ਸਵਾਗਤ ਹੈ ਤੁਹਾਡਾ Punjabdiawaaz ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਸਹਾਰਾ ਕਲੱਬ ਦੇ ਵਿੱਚ, ਜਿੱਥੇ ਕਿ ਬਹੁਤ ਹੀ ਲੋੜਵੰਦ ਲੋਕਾਂ ਨੂੰ ਸੇਵਾ ਕੀਤੀ ਜਾਂਦੀ ਹੈ ਅਤੇ ਉਹਨਾਂ ਨੇ ਅੱਜ ਰਾਸ਼ਨ ਦੀ ਸੇਵਾ ਨਿਭਾਈ ਹੈ। ਕੁਝ ਭੈਣਾਂ ਨੂੰ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ ਅਤੇ ਉੱਥੇ ਹੀ ਅੱਜ ਕਿਸੇ ਦਾ ਜਨਮ ਦਿਨ ਵੀ ਮਨਾਇਆ ਗਿਆ ਹੈ। ਸੋ ਤਸਵੀਰਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਹਮੇਸ਼ਾ ਹੀ ਬੱਚੇ ਜਿਹੜੇ ਆ ਜਨਮ ਦਿਨ ਮਨਾਉਂਦੇ ਨੇ, ਪਰ ਕੁਝ ਇਹੋ ਜਿਹੇ ਵੀ ਅਨਸਰ ਹੁੰਦੇ ਨੇ ਜਿਹੜੇ ਆਪਣਾ ਲੋੜਵੰਦ ਲੋਕਾਂ 'ਚ ਜਨਮ ਦਿਨ ਮਨਾਉਂਦੇ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਵੀ ਸਿੰਘ ਸਹਾਰਾ ਕਲੱਬ ਤੋਂ। ਮੈਂ ਖੁਸ਼ੀ ਔਰ ਮੈਨੂੰ ਪਰਮਾਤਮਾ ਤੇ ਮੇਰੇ ਤੇ ਬੜੀ ਕਿਰਪਾ ਹੈ ਕਿ ਲੰਬੇ ਸਮੇਂ ਤੋਂ ਸਹਾਰਾ ਕਲੱਬ 'ਚ ਜੁੜੇ ਹਾਂ। ਜ਼ਿੰਦਗੀ ਜੀਣ ਦੀ ਜਾਚ ਆਈ ਹੈ, ਲੋਕਾਂ 'ਚ ਵਿਚਰਨਾ, ਲੋਕਾਂ ਦੀ ਸੇਵਾ ਭਾਵਨਾ ਔਰ ਇਹ ਸਭ ਜਿੰਨੀ ਪਰਮਾਤਮਾ ਸੇਵਾ ਲੈ ਲੇ, ਇੱਥੇ ਆ ਕੇ ਮਤਲਬ ਅਸੀਂ ਸੇਵਾ ਕਰਨ ਦਾ ਮੌਕਾ ਮਿਲਦਾ ਹੈਗਾ। ਸੋ ਬੜੀ ਅੱਛੀ ਗੱਲ ਹੈਗੀ ਆ। ਬਹੁਤ ਸਾਰੇ ਲੋਕੀ ਆਪਣੇ ਘਰਾਂ 'ਚ ਜਾਂ ਕਿਸੇ ਹੋਰ ਕਿੱਟੀ ਪਾਰਟੀਆਂ ਜਾ ਕੇ ਆਪਣਾ ਬਰਥਡੇ ਮਨਾਉਂਦੇ ਨੇ, ਪਾਰਟੀਆਂ ਕਰਦੇ ਨੇ, ਬਟ ਇੱਥੇ ਆ ਕੇ ਅਸਲ ਜ਼ਿੰਦਗੀ ਦੀ ਸੱਚਾਈ ਦਾ ਪਤਾ ਲੱਗਦਾ ਵੀ ਲੋੜਵੰਦਾਂ ਚ ਵਿੱਚ ਵਿਚਰ ਕੇ, ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੇ ਨਾਲ ਆਪਣਾ ਸੁੱਖ ਵੰਡ ਕੇ ਅਸਲੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਆਨੰਦ। ਸੁੱਖ ਦਾ ਉਲਟ ਭਾਵ ਦੁੱਖ ਹੁੰਦਾ ਹੈ, ਜਿਹਦਾ ਸੁੱਖ ਉਹਦਾ ਦੁੱਖ ਵੀ ਆ ਸਕਦਾ ਹੈ, ਲੇਕਿਨ ਜਿਹੜੇ ਆਨੰਦ ਖੇੜੇ ਨੇ ਉਹ ਸਿਰਫ ਇਸੇ ਜਗ੍ਹਾ ਤੇ ਆ ਕੇ ਮਿਲਦੇ ਨੇ। ਔਰ ਜਿਹੜੀ ਬਹੁਤ ਸਾਰੀ ਲੋਕਾਂ ਦੀ ਬਲੈਸਿੰਗਸ ਨੇ, ਆਸ਼ੀਰਵਾਦ ਨੇ, ਉਹ ਉਹਨਾਂ ਨੂੰ ਮਿਲਦੀ ਹੈ, ਉਹਨਾਂ ਦੇ ਬੱਚਿਆਂ ਨੂੰ ਮਿਲਦੀ ਹੈ।
ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਦੀ ਅਪਾਰ ਬਖਸ਼ਿਸ਼ ਦੇ ਨਾਲ ਅੱਜ ਸਹਾਰਾ ਕਲੱਬ ਦੇ ਮਹੀਨਾਵਾਰ ਜਿਹੜਾ ਪੈਨਸ਼ਨ ਸਮਾਰੋਹ ਹੁੰਦਾ ਹੈ, ਉਹਦੇ ਵਿੱਚ ਅੱਜ ਲੋੜਵੰਦਾਂ ਨੂੰ, 60 ਲੋੜਵੰਦਾਂ ਨੂੰ ਜਿਹੜਾ ਹੈ ਉਹ ਰਾਸ਼ਨ ਦਿੱਤਾ ਗਿਆ, ਕਿਉਂਕਿ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਜੰਗ ਦੇ ਜਿਹੜੇ ਬੱਦਲ ਹਨ ਉਹ ਖਤਮ ਹੋ ਗਏ ਨੇ, ਛਟ ਗਏ ਨੇ ਤੇ ਲੋਕਾਂ ਦੇ ਵਿੱਚ ਦੌੜ ਲੱਗੀ ਸੀ ਰਾਸ਼ਨ ਦੀ। ਤੇ ਕੱਦ ਸਾਹਿਬ ਜਤਿੰਦਰ ਕੱਦ ਜੀ ਜੋ ਪ੍ਰਧਾਨ ਨੇ ਸਾਡੇ ਕਲੱਬ ਦੇ, ਉਹਨਾਂ ਨੇ ਸੋਚਿਆ ਕਿ ਰਾਸ਼ਨ ਜਿਹੜਾ ਦਿੱਤਾ ਜਾਏ। ਔਰ ਅੱਜ ਜਿੱਥੇ ਰਾਸ਼ਨ ਵੰਡਿਆ ਗਿਆ, ਉੱਥੇ ਛਬੀਲਾਂ ਚੱਲਦੀਆਂ ਸਹਾਰਾ ਕਲੱਬ ਦੀਆਂ, ਜਿਹੜੀਆਂ ਲਾਵਾਰਸ ਡੈੱਡ ਬਾਡੀ ਨੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਐਂਬੂਲੈਂਸ ਨੇ। ਇਸੇ ਤਰ੍ਹਾਂ ਹੀ ਜਿਹੜੀਆਂ ਵੱਖ-ਵੱਖ ਸੇਵਾਵਾਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੀਆਂ ਹੈ ਔਰ ਸ਼ਹਿਰ ਵਾਸੀਆਂ ਦਾ ਇਸੇ ਤਰ੍ਹਾਂ ਸਹਿਯੋਗ ਜਿਹੜਾ ਮਿਲਦਾ ਰਹੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਹਾਰਾ ਕਲੱਬ ਜਿਹੜਾ ਉਹ ਸੇਵਾ ਦੇ ਜੱਗ ਵਿੱਚ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਯੋਗਦਾਨ ਪਾਉਂਦਾ ਰਹੇ।
ਸਹਾਰਾ ਕਲੱਬ, ਇੱਕ ਗੱਲ ਤੁਸੀਂ ਜ਼ਰੂਰ ਕਰਦੇ ਦੱਸਿਆ ਹੈ ਕਿ ਅੰਕਲ ਜੀ, ਜਿੱਦਾਂ ਜੰਗ ਲੱਗੀ ਹੈ, ਪਰ ਜੰਗ ਲੱਗੀ ਦੇ ਵਿੱਚ ਸਹਾਰਾ ਕਲੱਬ ਨੇ ਹੀ ਰਾਸ਼ਨ ਵੰਡਣ ਦਾ ਜਿਹੜੀ ਇੱਕ ਨਵਾਂ ਜੋੜ ਕੀਤਾ ਦਾ ਵਾ। ਬਾਕੀ ਕਲੱਬ ਵੀ ਤੇ ਸ਼ਹਿਰ 'ਚ ਹੈਗੇ ਨੇ, ਪਰ ਸਹਾਰਾ ਕਲੱਬ ਹੀ ਹਰ ਵਕਤ ਕਿਉਂ ਅੱਗੇ ਆਉਂਦੇ ਆ?
ਕਿਉਂਕਿ ਇਹ ਬੜੀ ਸਾਡੇ ਜਿੰਨੇ ਵੀ ਮੈਂਬਰ ਨੇ, ਬੜੀ ਉਹਨਾਂ ਦੀ ਪੋਜ਼ਿਟਿਵ ਸੋਚ ਰਹਿੰਦੀ ਹੈ ਕਿ ਲੋੜਵੰਦ ਜਿਹੜੇ ਮਨੁੱਖਤਾ ਦੀ ਸੇਵਾ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਹੋ ਸਕਦੀ ਹੈ। ਸ਼੍ਰੀ ਜਤਿੰਦਰ ਕੱਦ ਜੀ ਪ੍ਰਧਾਨ ਜਿਹੜੇ ਨੇ, ਹਰ ਵੇਲੇ ਉਹ ਅੱਛਾ ਜਿਹੜਾ ਹੈ ਸੋਚਦੇ ਨੇ ਤੇ ਸ਼ਹਿਰ ਵਾਸੀ ਜਿਹੜੇ ਨੇ ਉਹ ਸਹਿਯੋਗ ਦਿੰਦੇ ਨੇ।
ਜਨਮ ਦਿਨ ਤੇ ਹਮੇਸ਼ਾ ਬੱਚਿਆਂ ਦਾ ਮਨਾਇਆ ਜਾਂਦਾ, ਪਰ ਅੱਜ ਉਹਨਾਂ ਨੇ ਤੁਹਾਡਾ ਜਨਮ ਦਿਨ ਵੀ ਮਨਾਇਆ, ਪਰ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੱਲ੍ਹ ਇਹਨਾਂ ਕਿਹਾ ਮਨਾਉਣਾ, ਹਰ ਸਾਲ ਹੀ ਇਹ ਕਰਦੇ ਨੇ, ਵਾਕਿਆ ਹੀ ਬੱਚਿਆਂ ਦਾ ਮਨਾਉਣਾ ਚਾਹੀਦਾ। ਤੇ ਵੱਡਿਆਂ ਦਾ ਜਿੱਦਣ ਉਹਨਾਂ ਦਾ ਜਨਮ ਦਿਨ ਆਉਂਦਾ ਹੈ, ਉਦਣ ਉਹਨਾਂ ਨੂੰ ਐਨਾਲਿਸਿਸ ਕਰਨ ਦੀ ਲੋੜ ਹੈ ਕਿ ਅਸੀਂ ਇੰਨਾ ਉਮਰ ਬਿਤਾ ਲਈ ਹੈ, ਉਹਦੇ ਵਿੱਚ ਅਸੀਂ ਕੀ ਖੱਟਿਆ ਤੇ ਕੀ ਗਵਾਇਆ। ਤੇ ਜਦੋਂ ਅਸੀਂ ਛੋਟੇ ਹੁੰਦੇ ਤੇ ਇੱਕ ਮਨੁੱਖ ਹਾਰਮੋਨੀਅਮ ਲੈ ਕੇ ਗਾਉਂਦਾ ਹੁੰਦਾ ਸੀ, "ਸਾਰੀ ਉਮਰ ਗਵਾ ਲਈ ਨੀ ਜਿੰਦੜੀਏ, ਕੁਛ ਨਾ ਜਹਾਨ ਵਿੱਚੋਂ ਖੱਟਿਆ।" ਅਸੀਂ ਇਸ ਉਮਰ ਦੇ ਵਿੱਚ ਆ ਕੇ ਅਸੀਂ ਐਨਾਲਿਸਿਸ ਕਰਨਾ ਵੇ ਕਿ ਅਸੀਂ ਸਮਾਜ ਵਾਸਤੇ ਜਾਂ ਆਪਣੇ ਵਾਸਤੇ ਉਹ ਜਿਹੜੇ ਕੰਮ ਲਈ ਸਾਨੂੰ ਪਰਮਾਤਮਾ ਨੇ ਭੇਜਿਆ ਸੀ, ਕੀਤਾ ਹੈ ਕਿ ਨਹੀਂ ਕੀਤਾ। ਇਹ ਜਨਮ ਦਿਨ ਮਨਾਉਣ ਦਾ ਇਹ ਵੇ ਕਿ ਆਪਣਾ ਅਸੀਂ ਲੇਖਾ ਜੋਖਾ ਕਰੀਏ ਕਿ ਅਸੀਂ ਬੀਤੇ ਸਮੇਂ ਵਿੱਚ ਕੀ ਕੀਤਾ।
ਸਰ, ਅੱਜ ਤੁਸੀਂ ਸਹਾਰਾ ਕਲੱਬ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਮੈਂ ਤੁਹਾਨੂੰ ਇੱਕ ਥੋੜ੍ਹੀ ਆਪਣੀ ਰੀਅਲ ਸਟੋਰੀ ਲੱਗਾ ਦੱਸਣ ਕਿ ਜਦੋਂ ਇਹ ਆਪਣੀ ਵਾਰ ਸ਼ੁਰੂ ਹੋਈ ਆ ਆਪਸ ਦੇ ਵਿੱਚ ਪਾਕਿਸਤਾਨ ਇੰਡੀਅਨ ਦੀ, ਤੇ ਉਸ ਤੋਂ ਇੱਕ ਦਿਨ ਬਾਅਦ ਹੀ ਮੇਰੇ ਕੋਲ ਗੁਆਂਢੀ ਆਏ, ਕਹਿੰਦੇ ਜੀ ਅਮਰਜੀਤ ਸਿੰਘ ਜੀ, ਅਖੇ ਚਲੋ ਮੈਂ ਗੱਡੀ ਕੱਢੀ ਆ ਤੇ ਆਪਾਂ ਨਾ ਰਾਸ਼ਨ ਥੋੜ੍ਹੇ ਟਾਈਮ ਦਾ ਲੈ ਆਈਏ। ਮੈਂ ਕਿਹਾ, ਮੇਰੀ ਗੱਲ ਸੁਣੋ, ਰਾਸ਼ਨ ਇਕੱਠਾ ਕਰਕੇ ਆਪਾਂ ਕੀ ਕਰਾਂਗੇ? ਸਪੋਜ਼ ਕਰੋ ਕੱਲ੍ਹ ਨੂੰ ਕੋਈ ਹੈਪਨਿੰਗ ਹੋ ਜਾਂਦੀ ਆ ਤੇ ਸਭ ਕੁਝ ਇੱਥੇ ਪਿਆ ਰਹਿ ਜਾਣਾ, ਤੇ ਰਾਸ਼ਨ ਜਿਹੜਾ ਜਿੰਨਾ ਕੁ ਅਸੀਂ ਖਾਣਾ ਉਹ ਸਾਡੇ ਕੋਲ ਹੈਗਾ, ਆਪਾਂ ਨਹੀਂ ਲੈਣ ਜਾਣਾ। ਤੇ ਉਹ ਕੱਲ੍ਹ ਮੈਨੂੰ ਫੋਨ ਆਇਆ ਆਪਣੇ ਇੱਥੋਂ ਅਮਨ ਹੋਣਾਂ ਦਾ ਕਿ ਸਰ ਜੀ, ਕੱਲ੍ਹ ਆਪਾਂ ਨਾ ਰਾਸ਼ਨ ਵੰਡਣਾ ਤੇ ਉਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ। ਤੇ ਉਹ ਮੈਨੂੰ ਬਹੁਤ ਵਧੀਆ ਉਪਰਾਲਾ ਲੱਗਾ ਇਹਨਾਂ ਦਾ ਕਿ ਇਹਨਾਂ ਨੇ ਚਲੋ ਇਹ ਜਿਹੜਾ ਕੰਮ ਕਰ ਰਹੇ ਨੇ ਕਿ ਲੋਕਾਂ ਦੀਆਂ ਅਸੀਂ 2-3 ਦਿਨ, 4 ਦਿਨ ਲਾਈਨਾਂ ਲੱਗੀਆਂ ਦੇਖੀਆਂ ਨੇ ਦੁਕਾਨਾਂ ਦੇ ਬਾਹਰ, ਮਹਿੰਗੇ ਭਾਅ ਦੇ ਸੌਦੇ ਲਈ ਜਾ ਰਹੇ ਸੀਗੇ ਵੀ ਅਸੀਂ ਸਟਾਕ ਇਕੱਠਾ ਕਰ ਲਈਏ, ਸਟਾਕ ਇਕੱਠਾ ਕਰ ਲਈਏ, ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ ਹੈ। ਲੇਕਿਨ ਮੇਰੇ ਮਨ ਦੇ ਵਿੱਚ ਇਹ ਸੀਗਾ ਵੀ ਜੋ ਅੱਜ ਇਹ ਉਪਰਾਲਾ ਹੋਇਆ ਹੈ, ਇਹ ਬਹੁਤ ਹੀ ਸ਼ਾਨਦਾਰ ਇਹਨਾਂ ਨੇ ਕੀਤਾ। ਕਿਉਂ ਕਿ ਜਿਹੜੇ ਲੋਕ ਲੰਮੀਆਂ ਲੰਮੀਆਂ ਲਾਈਨਾਂ ਲਾ ਕੇ ਆਪਣਾ ਮਹਿੰਗੇ ਭਾਅ ਦੇ ਸੌਦਾ ਪੱਤਾ ਲੈ ਰਹੇ ਸੀਗੇ, ਉਹ ਅੱਜ ਇੱਥੇ ਸਹਾਰਾ ਕਲੱਬ ਨੇ ਸਹਾਰਾ ਬਣ ਕੇ ਉਹਨਾਂ ਦੀ ਬਹੁਤ ਜ਼ਿਆਦਾ ਉਹਨਾਂ ਦਾ ਸਹਾਰਾ ਬਣਿਆ ਨੇ, ਉਹਨਾਂ ਦੀ ਮਤਲਬ ਕਿ ਕੀਤੀ ਹੈ, ਸੇਵਾ ਕੀਤੀ ਹੈ ਕਿਸਮ ਦੀ। ਤੇ ਇਹ ਮੈਨੂੰ ਜਿਹੜਾ ਉਹ ਬਹੁਤ, ਕਿਉਂਕਿ ਉਦੋਂ ਮੈਂ ਜੁੜਿਆ ਤਾਂ ਕਾਫੀ ਦੇਰ ਤੋਂ ਆ ਸਹਾਰਾ ਕਲੱਬ, ਉਦੋਂ ਮੈਂ ਜੌਬ ਕਰਦਾ ਸੀ ਇੱਥੇ, ਮੈਂ ਐਜ਼ ਇੰਸਪੈਕਟਰ ਮਤਲਬ ਕਿ ਰਿਟਾਇਰ ਹੋਇਆ ਐਮਸੀ ਤੋਂ, ਤੇ ਮੈਂ ਤਾਂ ਉਦੋਂ ਦਾ ਇਹਨਾਂ ਨਾਲ ਜੁੜਿਆ ਹੋਇਆ। ਲੇਕਿਨ ਆਹ ਜਿਹੜਾ ਹੁਣ ਉਪਰਾਲਾ ਚੱਲ ਰਿਹਾ ਨਾ, ਆਹ ਕੀਤਾ ਜੋ, ਇਹ ਤੇ ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਚਲੋ ਆਪਾਂ ਜਿੰਨਾ ਮਹਾਰਾਜ ਨੇ ਬਣਦਾ ਸੀ ਯੋਗਦਾਨ ਵੀ ਪਾਇਆ, ਜੋ ਕੁਝ ਵੀ ਕੀਤਾ, ਤੇ ਬਾਕੀ ਬਹੁਤ ਵਧੀਆ। ਬਾਕੀ ਵੀ ਹੋਰ ਤੁਹਾਨੂੰ ਪਤਾ ਹੀ ਵਰਕ ਜੋ ਹੋ ਰਹੇ ਨੇ ਸਹਾਰਾ ਕਲੱਬ ਦੇ, ਐਂਬੂਲੈਂਸ ਵਗੈਰਾ ਹੈਗੀਆਂ ਨੇ, ਡੈੱਡ ਬੋਡੀਜ਼ ਵਾਸਤੇ ਫਰੀਜ਼ਰ ਨੇ, ਸੰਸਕਾਰ ਵਾਸਤੇ ਮਤਲਬ ਕਿ ਇਹਨਾਂ ਦੀ ਵੈਨਾਂ ਨੇ, ਬਹੁਤ ਅੱਛਾ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਵੱਲੋਂ।
ਨੇ ਸਾਡੇ ਦਿਲ ਦੇ ਟੁਕੜੇ ਨੇ ਜਾਂ ਡੋਨਰ ਨੇ ਜਾਂ ਸਹਾਰਾ ਕਲੱਬ ਦੇ ਮੈਂਬਰ ਨੇ, ਜਿਹੜੇ ਸਮੇਂ ਵੀ ਨਿਕਾਲਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਜ ਦਾ ਪ੍ਰੋਗਰਾਮ ਜਿਹੜਾ ਹੈ ਬਹੁਤ ਹੀ ਸਫਲ ਪ੍ਰੋਗਰਾਮ ਹੋਇਆ ਹੈ, ਕਿਉਂਕਿ ਰਾਸ਼ਨ ਵਿਤਰਨ ਜਿਹੜਾ ਹੈ ਬਹੁਤ ਹੀ ਲੋੜ ਸੀ। ਧੰਨਵਾਦ ਜੀ, ਜੈ ਹਿੰਦ।
ਤਸਵੀਰਾਂ ਸਹਾਰਾ ਕਲੱਬ ਦੀਆਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਬਹੁਤ ਦਿਲ ਦੇ ਨਾਲ ਸਵਾਗਤ ਕੀਤਾ ਜਾਂਦਾ ਲੋਕਾਂ ਦਾ ਅਤੇ ਬੜੇ ਹੀ ਪਿਆਰ ਮੁਹੱਬਤ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਸਹਾਰਾ ਕਲੱਬ ਦਾ ਨਾਂ ਤਾਂ ਤੁਸੀਂ ਬਟਾਲੇ ਸ਼ਹਿਰ ਦੇ ਵਿੱਚ ਸੁਣਿਆ ਹੋਏਗਾ, ਵਾਕਈ ਹੀ ਉਹ ਲੋਕਾਂ ਦੇ ਲਈ ਸਹਾਰਾ ਨੇ। ਅੱਜ ਕੁਝ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਗਿਆ ਅਤੇ ਕੁਝ ਲੋੜਵੰਦ ਭੈਣਾਂ ਨੂੰ ਸਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ। ਸੋ ਤਸਵੀਰਾਂ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਹਾਰਾ ਕਲੱਬ ਦੀਆਂ ਅਤੇ ਉਹਨਾਂ ਦੇ ਵੀਰਾਂ ਨਾਲ ਗੱਲਬਾਤ ਵੀ ਕਰਵਾਉਣੀ ਚਾਹੀਏ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।